ਦੇਖੋ, ਅੱਜ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਚੰਡੀਗੜ੍ਹ ਦੇ ਵਿੱਚ ਆਪਣਾ ਗੱਠਜੋੜ ਐਲਾਨਤਾ। ਉਹ ਆਮ ਆਦਮੀ ਪਾਰਟੀ ਜਿਹਦਾ ਜਨਮ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਹੋਇਆ, ਉਹ ਅੰਦੋਲਨ ਜਿਹੜਾ ਕਾਂਗਰਸ ਦੇ ਯੂਪੀਏ ਸਰਕਾਰ ਦੇ ਗਾਂਧੀ ਪਰਿਵਾਰ ਦੇ ਘੁਟਾਲਿਆਂ ਦੇ ਖਿਲਾਫ ਸੀ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਪ੍ਰਚਾਰਿਆ ਕਿ 2017 ਤੋਂ 22 ਕਾਂਗਰਸ ਦੇ ਮੁੱਖ ਮੰਤਰੀ ਤੇ ਮੰਤਰੀਆਂ ਨੇ ਵੱਡੇ ਘੁਟਾਲੇ ਕੀਤੇ ਔਰ ਇਹ ਕਹਿ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ। ਬਾਅਦ ਦੇ ਵਿੱਚ ਕਈ ਕਾਂਗਰਸ ਦੇ ਲੀਡਰਾਂ ਨੂੰ ਫੜ ਕੇ ਅੰਦਰ ਵੀ ਸੁੱਟਿਆ ਤੇ ਕਾਂਗਰਸ ਵੀ ਲਗਾਤਾਰ ਕਹਿੰਦੀ ਰਹੀ ਕਿ ਜੀ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਜ਼ਿਆਦਤੀ ਕਰ ਰਹੇ ਨੇ। ਤੇ ਹੁਣ ਕੁਰਸੀ ਪਿੱਛੇ ਇਹ ਦੋਨੇ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੇ ਆ ਗਈਆਂ ਨੇ। ਹਾਲਾਂਕਿ ਸੁਭਾਵਿਕ ਸੀ, ਦਿੱਲੀ ਦੇ ਵਿੱਚ ਲਗਾਤਾਰ ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ, ਭਗਵੰਤ ਮਾਨ ਸਾਹਿਬ ਮੀਟਿੰਗਾਂ ਦਾ ਦੌਰ ਜਾਰੀ ਸੀ ਤੇ ਅੱਜ ਪੰਜਾਬ ਦਾ ਤਾਜ ਚੰਡੀਗੜ੍ਹ, ਉੱਥੇ ਗੱਠਜੋੜ ਐਲਾਨਤਾ ਤੇ ਹੁਣ ਅਗਲਾ ਪੜਾਅ ਇਹਨਾਂ ਦਾ ਪੰਜਾਬ ਦੇ ਵਿੱਚ ਗੱਠਜੋੜ ਦਾ। ਪਰ ਇਹ ਰਾਜਨੀਤੀ ਹੈ, ਰਾਜਨੀਤੀ ਕੋਈ ਮੈਥਮੈਟਿਕਸ ਨਹੀਂ, ਇਹ ਤਾਂ ਕੈਮੀਕਲ ਫਾਰਮੇਸ਼ਨ ਹੈ। ਤੇ ਇਹ ਜਿਹੜੇ ਦੋਨੋਂ ਖਤਰਨਾਕ ਕੈਮੀਕਲ ਹੁਣ ਇਕੱਠੇ ਹੋਏ ਨੇ, ਇਹਨਾਂ ਚੋਂ ਅੱਗ ਹੀ ਨਿਕਲਣੀ ਹੈ ਤੇ ਉਹਦਾ ਸੇਕ ਹੁਣ ਪੰਜਾਬ ਨੂੰ ਲੱਗਣਾ। ਮੈਂ ਸਿੱਧਾ ਸਪਸ਼ਟ ਸਵਾਲ ਕਰਦਾ ਕਿ ਕੀ ਹੁਣ ਪੰਜਾਬ ਦੇ ਵਿੱਚ ਕਾਂਗਰਸ ਵਿਰੋਧੀ ਧਿਰ ਰਹਿ ਗਈ ਹੈ? ਬਾਜਵਾ ਸਾਹਿਬ ਨੂੰ ਨੈਤਿਕਤਾ ਦੇ ਆਧਾਰ ਤੇ ਆਪਣੇ ਅਹੁਦਾ ਛੱਡ ਕੇ ਹੁਣ ਪੰਜਾਬ ਦੀ ਸਰਕਾਰ 'ਚ, ਭਗਵੰਤ ਮਾਨ ਸਾਹਿਬ ਦੀ ਸਰਕਾਰ 'ਚ ਮੰਤਰੀ ਦਾ ਅਹੁਦਾ ਲੈ ਲੈਣਾ ਚਾਹੀਦਾ। ਨਾਲ ਹੀ ਜਿਹੜੇ ਹੋਰ ਕੋਈ ਐਮਐਲਏ ਮੰਤਰੀ ਬਣਨਾ ਚਾਹੁੰਦੇ ਨੇ, ਕਿਉਂਕਿ ਹੁਣ ਸਾਂਝੀ ਸਰਕਾਰ ਹੈ ਤੇ ਹੁਣ ਲੇਖਾ ਜੋਖਾ 2017 ਤੋਂ 2027 ਤੱਕ ਦਾ ਲੋਕਾਂ ਨੇ ਕਰਨਾ ਹੈ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਗੱਠਜੋੜ ਹੀ ਨਹੀਂ ਕਰ ਰਹੇ, ਇਹ ਇੱਕ ਕਿਸਮ ਦਾ ਮਰਜਰ ਹੈ। ਪਹਿਲਾਂ ਲੁਕ ਛਿਪ ਕੇ ਚੋਣਾਂ ਲੜਦੇ ਸੀ, ਅੰਦਰੋਂ ਇਕੱਠੇ ਸੀ, ਹੁਣ ਇਹਨਾਂ ਨੇ ਆਪਣਾ ਗੱਠਜੋੜ ਐਲਾਨ ਹੀ ਦਿੱਤਾ। ਸੋ ਜਿਹੜਾ ਇੱਕ ਗੁਪਤ ਸਮਝੌਤਾ ਸੀ, ਉਹ ਹੁਣ ਲੋਕਾਂ ਦੇ ਸਾਹਮਣੇ ਲਿਆ ਕੇ ਇਹਨਾਂ ਨੇ।